ਸਵਾਗਤ ਹੈ, ਤੁਸੀਂ ਜੁੜੇ ਹੋਏ ਹੋ ਜਗਤਾਰ ਦੋਸਾਂਝ ਦੇ ਨਾਲ ਖਬਰਨਾਮਾ ਦੇ ਫੇਸਬੁੱਕ ਅਤੇ YouTube channel ਤੇ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਕੀ ਕਹਿਣਾ ਅੱਜ ਰਾਤ ਨੂੰ ਪ੍ਰਦਰਸ਼ਨ ਕੀਤਾ ਜਾ ਰਿਹਾ?
ਸਰ, ਪੰਜਾਬ ਸਰਕਾਰ ਨੇ ਇੱਕ ਪੱਤਰ ਜਾਰੀ ਕੀਤਾ ਸੀ ਕਿ ਅਕਤੂਬਰ ਮਹੀਨੇ ਦੀ ਤਨਖਾਹ ਸਾਰੇ ਮੁਲਾਜ਼ਮਾਂ ਨੂੰ ਤੀਹ ਤਰੀਕ ਨੂੰ, ਯਾਨੀ ਕਿ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਆ ਜਾਣੀ ਚਾਹੀਦੀ ਹੈ। ਪਰ ਫਰੀਦਕੋਟ ਜ਼ਿਲ੍ਹਾ ਇਹੋ ਜਿਹਾ ਜ਼ਿਲ੍ਹਾ ਹੈ, ਸਾਡੇ ਜਿਹੜੇ ਐਸੋਸੀਏਟ ਟੀਚਰਸ ਹੈ, ਇਹਨਾਂ ਦੀ ਤਨਖਾਹ ਅੱਜ ਚੌਦਾਂ ਤਰੀਕ ਬੀਤ ਜਾਣ ਤੱਕ ਵੀ ਹਜੇ ਤੱਕ ਸਾਡੇ ਸਾਨੂੰ ਪੰਜੀ ਵੀ ਵੇਖਣ ਨੂੰ ਨਸੀਬ ਨਹੀਂ ਹੋਈ। ਅਸੀਂ ਸਿੱਖਿਆ ਵਿਭਾਗ ਦੇ ਵਿੱਚ ਅਠਾਈ ਸੱਤ ਦੋ ਹਜ਼ਾਰ ਤੇਈ ਨੂੰ ਰੈਗੂਲਰ ਕੀਤੇ ਗਏ ਆ ਭਗਵੰਤ ਮਾਨ ਸਰਕਾਰ ਵੱਲੋਂ, ਤੇ ਜਿਹੜੀ ਸਾਡੀ ਇੰਕਰੀਮੈਂਟ ਆ ਪੰਜ ਪਰਸੈਂਟ ਦਾ ਵਾਧਾ, ਯਾਨੀ ਕਿ ਉਹ ਸਾ- ਸਾਨੂੰ ਹਰ ਸਾਲ ਮਿਲਣਾ। ਸਾਨੂੰ ਅਕਤੂਬਰ ਮਹੀਨੇ ਦੀ ਤਨਖਾਹ ਜਿਹੜੀ ਆਮ ਮੁਲਾਜ਼ਮਾਂ ਨੂੰ ਜਿਹੜੀ ਤੀਹ ਤਰੀਕ ਨੂੰ ਮਿਲ ਗਈ ਹੈ, ਤੀਹ ਅਕਤੂਬਰ ਨੂੰ ਹੀ, ਦੀਵਾਲੀ ਤੋਂ ਇੱਕ ਦਿਨ ਪਹਿਲਾਂ। ਸਾਨੂੰ ਅਸੀਂ ਤਿੰਨ ਸੌ ਦੇ ਕਰੀਬ ਜਿਹੜੇ ਐਸੋਸੀਏਟ ਟੀਚਰਸ ਹੈਗੇ ਆ ਜੀ।
ਜਿਹੜੀ ਕਿ ਸਾਰੇ ਜ਼ਿਲ੍ਹੇ ਦੀਆਂ ਨੂੰ ਨਹੀਂ ਮਿਲੀ ਕਿ ਇਕੱਲੇ ਫਰੀਦਕੋਟ ਦੇ ਗਏ?
ਸਾਰੇ ਪੰਜਾਬ ਨੂੰ ਮਿਲ ਚੁੱਕੀ ਹੈ ਜੀ ਐਸੋਸੀਏਟ ਟੀਚਰ ਨੂੰ। ਕੱਲਾ ਫਰੀਦਕੋਟ ਜ਼ਿਲ੍ਹਾ ਇਹੋ ਜਿਹਾ ਜ਼ਿਲ੍ਹਾ ਹੈ ਜਿਹਦੀ ਤਨਖਾਹ ਨਹੀਂ ਪਈ ਜੀ। ਜੀ ਜਿਹੜੇ ਅਧਿਆਪਕ ਰੱਖੇ ਗਏ ਐਸੋਸੀਏਟ ਟੀਚਰਸ ਆ, ਇਹਨਾਂ ਨੂੰ ਪੰਜਾਬ ਸਰਕਾਰ ਨੇ ਪ੍ਰੀ ਪ੍ਰਾਇਮਰੀ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਪੜ੍ਹਾਉਣ ਵਾਸਤੇ ਨਿਯੁਕਤ ਕੀਤਾ ਜੀ।
ਸਾਡੇ ਅ, ਵਿਭਾਗ ਦੇ ਵਿੱਚ ਐਸੋਸੀਏਟ ਟੀਚਰ ਕੰਮ ਕਰਦੇ ਆ ਵੱਡੀ ਗਿਣਤੀ ਦੇ ਵਿੱਚ। ਫਰੀਦਕੋਟ ਜ਼ੋਨ ਦੀ ਗਿਣਤੀ ਮੇਰੇ ਖਿਆਲ ਸਾਢੇ ਤਿੰਨ ਸੌ ਚਾਰ ਸੌ ਆ। ਸਰਕਾਰ ਨੇ ਇਹ ਗੱਲ ਕਹੀ ਸੀ ਦੀਵਾਲੀ ਤੋਂ ਪਹਿਲਾਂ ਸਾਰੇ ਮੁਲਾਜ਼ਮਾਂ ਨੂੰ ਜਿਹੜੀ ਤਨਖਾਹ ਦੇ ਦਾਂਗੇ ਤੀਹ ਤਰੀਕ ਨੂੰ। ਅਗਰ ਦੀਵਾਲੀ ਇੱਕ ਤਰੀਕ ਦੀ ਸੀਗੀ, ਇਕੱਤੀ ਤਰੀਕ ਤੇ ਇੱਕ ਤਰੀਕ ਦੀ ਆ ਕਨਫਿਊਜ਼ਨ ਸੀ, ਦੀਵਾਲੀ ਦੀ ਆ ਗਈ, ਤੇ ਉਹਨਾਂ ਨੇ ਕਿਹਾ ਇੱਕ ਦਿਨ ਪਹਿਲਾਂ ਜਿਹੜੀ ਤਨਖਾਹ ਜਾਰੀ ਕਰਾਂਗੇ। ਪਰ ਇਹ ਅਧਿਆਪਕ ਜਿਹਨਾਂ ਦੀ ਤਨਖਾਹ ਵੀ ਬਹੁਤ ਨਿਗੂਣੀ ਹੈ, ਅਠਾਰਾਂ ਹਜ਼ਾਰ ਰੁਪਇਆ ਤੇ ਇੱਕੀ ਹਜ਼ਾਰ ਰੁਪਇਆ, ਦੋ ਤਰ੍ਹਾਂ ਦੀ ਕੈਟਾਗਰੀ ਇਹਨਾਂ ਅਧਿਆਪਕਾਂ ਦੀ। ਇਹਨਾਂ ਦੀ ਤਨਖਾਹ ਇੰਨੀ ਆ, ਸਰਕਾਰ ਨੇ ਇਹਨਾਂ ਨੂੰ ਰੈਗੂਲਰ ਕਿਹਾ ਸੀ, ਰੈਗੂਲਰ ਕਰਤਾ, ਇਹ ਰੈਗੂਲਰ ਨਹੀਂ ਹੋਏ। ਰੈਗੂਲਰ ਦੀ ਕੋਈ ਵੀ ਸਹੂਲਤ ਜਿਹੜੀ ਇਹਨਾਂ ਨੂੰ ਨਹੀਂ ਮਿਲਦੀ, ਸਿਰਫ ਨਿਗੂਣੀ ਤਨਖਾਹ ਮਿਲਦੀ ਹੈ, ਤੇ ਉਹ ਤਨਖਾਹ ਵੀ ਜਿਹੜੀ ਇਹਨਾਂ ਨੂੰ ਜਾਰੀ ਨਹੀਂ ਕੀਤੀ ਅਕਤੂਬਰ ਮਹੀਨੇ ਦੀ। ਦੀਵਾਲੀ ਲੰਘ ਗਈ ਸੁੱਕੀ ਇਹਨਾਂ ਦੀ ਵਿਚਾਰਿਆਂ ਦੀ। ਲੋਨ ਲਏ ਹੋਏ ਆ ਬਹੁਤ ਸਾਰੇ ਅਧਿਆਪਕ ਸਾਥੀਆਂ ਨੇ, ਕੋਈ ਘਰ ਪਾਏ ਹੋਏ ਆ। ਅਗਲੀ ਗੱਲ ਇਹ ਵੀ ਇਹ ਵੀਹ ਸਾਲਾਂ ਬਾਅਦ, ਵੀਹ ਸਾਲ ਇਹਨਾਂ ਦੀ ਤਨਖਾਹ ਪਹਿਲਾਂ ਹਜ਼ਾਰ ਰੁਪਈਆ, ਫਿਰ ਦੋ ਹਜ਼ਾਰ ਰੁਪਈਆ, ਫਿਰ ਪੰਜ ਹਜ਼ਾਰ ਰੁਪਈਆ ਤੇ ਫਿਰ ਛੇ ਹਜ਼ਾਰ ਰੁਪਈਆ ਇਹਨਾਂ ਨੇ ਵੀਹ ਸਾਲ ਤਨਖਾਹ ਲਈ ਆ। ਵੀਹ ਸਾਲਾਂ ਬਾਅਦ ਆ ਹੁਣ ਇਹਨਾਂ ਨੂੰ ਪੱਕੇ ਕਰਨ ਦੀ ਇੱਕ ਧੋਖਾ ਛਲਾਵਾ ਕੀਤਾ ਗਿਆ ਇਹਨਾਂ ਨਾਲ, ਇਹਨਾਂ ਅਧਿਆਪਕ ਸਾਥੀਆਂ ਨਾਲ, ਤੇ ਹੁਣ ਅਠਾਰਾਂ ਹਜ਼ਾਰ ਤੇ ਇੱਕੀ ਹਜ਼ਾਰ ਦੀ ਤਨਖਾਹ, ਤੇ ਉਹ ਤਨਖਾਹ ਵੀ ਜਿਹੜੀ ਜਾਰੀ ਨਹੀਂ ਕੀਤੀ ਗਈ। ਅੱਜ ਜਿਹੜੇ ਬਿੱਲ ਆ, ਪਹਿਲਾਂ ਡੀਓ ਦਫ਼ਤਰ ਨੇ ਕਹੀ ਕਿ ਸਾਡੇ ਕੋਲ ਬਜਟ ਹੈ ਨਹੀਂਗਾ। ਜੇ ਬਜਟ ਆਇਆ ਤਾਂ ਉਹਨੇ ਬ- ਬਲਾਕਾਂ ਨੂੰ ਬਜਟ ਜਾਰੀ ਕੀਤਾ ਤੇ ਬਲਾਕਾਂ ਨੇ ਬਿੱਲ ਬਣਾ ਕੇ ਅੱਜ ਖਜ਼ਾਨਾ ਦਫ਼ਤਰ ਭੇਜਤੇ। ਜਦੋਂ ਖਜ਼ਾਨਾ ਅਫਸਰ ਨੂੰ ਮਿਲੇ, ਉਹ ਕਹਿੰਦੇ ਵੀ ਸਾਡੇ ਵਾਸ ਨਹੀਂ, ਸਾਨੂੰ ਸਾਨੂੰ ਤਾਕਤਾਂ ਹੀ ਨਹੀਂ ਦਿੱਤੀਆਂ ਉਹਨੇ ਤਨਖਾਹ ਜਾਰੀ ਕਰਨ ਦੀਆਂ। ਤਨਖਾਹਾਂ ਨਹੀਂ ਉੱਤੋਂ ਜਾਰੀ ਹੁੰਦੀਆਂ ਤੇ ਖਜ਼ਾਨਾ ਅਫਸਰ ਵੀਰਪਾਲ ਕੌਰ ਉੱਤੇ ਹੈਗੇ ਆ। ਉਹਨਾਂ ਨੇ ਤਿੰਨ ਚਾਰ ਵਾਰੀ ਕੋਸ਼ਿਸ਼ ਕੀਤੀ ਹੈ ਉੱਤੇ ਗੱਲ ਕਰਨ ਦੀ, ਡਾਇਰੈਕਟਰ ਨਾਲ ਗੱਲ ਕੀਤੀ ਆ, ਪਰ ਉਹ ਕਹਿੰਦੇ ਤੁਹਾਨੂੰ ਦੱਸਦੇ ਆ, ਦੱਸਦੇ ਆ। ਉਹਨਾਂ ਨੇ ਆਪਦੇ ਵੱਲੋਂ ਜ਼ੋਰ ਲਾਇਆ, ਪਰ ਉੱਤੋਂ ਜਿਹੜੀ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਸਾਨੂੰ ਇੱਥੇ ਅੱਜ ਇਕੱਠੇ ਹੋਣਾ ਪਿਆ ਇਹਨਾਂ ਅਧਿਆਪਕਾਂ ਦੀ, ਕਿਉਂਕਿ ਇਹਨਾਂ ਦੀ ਤਨਖਾਹ ਹੀ ਵੀਹ ਹਜ਼ਾਰ ਰੁਪਇਆ, ਅਠਾਰਾਂ ਹਜ਼ਾਰ ਰੁਪਇਆ ਤੇ ਬਹੁਤ ਸਾਰਾ ਲੋਨ ਜਿਹੜਾ ਇਹਨਾਂ ਨੇ ਚੱਕਿਆ ਹੋਇਆ। ਲੋੜ ਹੁੰਦੀ ਯਾਰ ਕੋਲ ਪੈਸੇ ਦੀ। ਅੱਗੇ ਗੁਰਪੁਰਬ ਵੀ ਆ ਗਿਆ, ਤਿਉਹਾਰ ਆਈ ਜਾਂਦੇ ਆ, ਵਿਆਹ ਸ਼ਾਦੀ ਆਈ ਜਾਂਦੇ ਆ, ਤੇ ਐਂ ਗੁਜ਼ਾਰਾ ਕਰਨਾ ਔਖਾ ਸੀ। ਉਸ ਅ, ਮੰਗ ਦੇ ਅ, ਵਿੱਚ ਬੈਠੇ ਵੀ ਨੇ ਤਨਖਾਹ ਜਾਰੀ ਕਰੋ। ਔਰ ਅਗਲੀ ਗੱਲ ਆ, ਤਨਖਾਹ ਜਾਰੀ ਕਰਨ ਦਾ ਕੋਈ ਇੱਕ ਮਿੰਟ ਇੱਕ ਮਿੰਟ ਦਾ ਕੰਮ ਆ ਸਿਰਫ। ਇੱਕ ਉੱਤੋਂ ਹਾਂ ਹੋਣੀ ਹੈ ਤੇ ਇੱਥੇ ਇੱਕ ਕਲਿੱਕ ਹੋਣੀ ਹੈ ਤੇ ਇਹਦੇ ਖਾਤੇ ਜਿਹੜੀ ਤਨਖਾਹ ਪੈਣੀ। ਬਾਕੀ ਸਾਰਾ ਕੁਝ ਜਿਹੜਾ ਹੋ ਹੋ ਚੁੱਕਿਆ ਤੇ ਸਾਨੂੰ ਅੱਜ ਉਧਰੋਂ ਪੰਜ ਵੱਜ ਚੁੱਕੇ, ਪਰ ਸਾਨੂੰ ਮਜਬੂਰ ਨੇ ਨਾਅਰੇਬਾਜ਼ੀ ਕਰਨੀ ਪਈ। ਤੇ ਸਾਡਾ ਕੋਈ ਸ਼ੌਕ ਨਹੀਂ ਨਾਅਰੇਬਾਜ਼ੀ ਕਰਨਾ, ਮਜਬੂਰੀ ਹੈ ਸਾਡੀ ਇਹ ਨਾਅਰੇਬਾਜ਼ੀ ਕਰਨਾ।
ਅਧਿਕਾਰੀ ਹੁਣ ਅੰਦਰ ਹੈਗੇ ਆ ਜਾਂ ਚਲੇ ਗਏ ਜੇ ਗੱਲ?
ਜ਼ਿਲ੍ਹਾ ਖਜ਼ਾਨਾ ਅਫਸਰ ਬੈਠੇ ਆ, ਬਾਕੀ ਕੋਈ ਸਟਾਫ ਉਹਨਾਂ ਦਾ ਹੌਲੀ ਹੌਲੀ ਕਰਕੇ ਜਾ ਰਿਹਾ ਸੀ, ਉਹਨੂੰ ਮੈਂ ਰੋਕਿਆ ਨਹੀਂਗਾ, ਪਰ ਸਾਡੀ ਮੰਗ ਆ ਜਿਹੜੀ ਇਹ ਪੂਰੀ ਕਰਕੇ ਜਾਣ।